Punjab ਸਟੇਟ ਇੱਕ ਐਸੀ ਹੈ ਜਿਹਦੇ ਵਿੱਚ ਸਭ ਤੋਂ ਜ਼ਿਆਦਾ DGP ਨੇ। ਅੰਮ੍ਰਿਤਸਰ ਤੇ ਜਿਹੜਾ ਏਅਰਪੋਰਟ ਹੈ, ਇੱਥੇ ਕਾਫੀ ਵੱਡੇ ਪੱਧਰ ਤੇ ਉੱਤੇ ਮਤਲਬ ਕਿ ਤਕਰੀਬਨ 6-7 ਹਾਈਜੈਕਿੰਗਸ ਹੋ ਚੁੱਕੀਆਂ ਨੇ। IPS ਅਫਸਰਾਂ ਦੀ ਗੱਲ ਕਰੀਏ ਤੇ ਤਕਰੀਬਨ 190 ਤੋਂ 200 ਦੇ ਕਰੀਬ IPS ਅਫਸਰ ਨੇ ਇਸ ਵੇਲੇ Punjab ਦੇ ਵਿੱਚ। ਉਹ ਬਾਹਰੋਂ ਅਲੱਗ-ਅਲੱਗ ਸਟੇਟਸ ਤੋਂ ਇੱਥੇ ਡੈਪੂਟੇਸ਼ਨ ਤੇ ਆਉਂਦੇ ਨੇ ਤੇ Punjab ਵਿੱਚ ਸਭ ਤੋਂ ਜ਼ਿਆਦਾ DGP ਨੇ। ਤੇ ਪਰ ਕ੍ਰਾਈਮ, ਮੈਂ ਉਹੀ ਗੱਲ ਕਹਾਂਗਾ, ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਕਿ ਇੰਨੇ DGP ਹੋਣ ਦੇ ਬਾਵਜੂਦ ਵੀ ਕ੍ਰਾਈਮ ਕੰਟਰੋਲ ਨਾ ਹੋਵੇ। ਪਹਿਲੀ ਗੱਲ ਤੇ ਜਿਹੜਾ ਮੋਬਾਈਲ ਹੈ ਨਾ, ਜੇ ਕੋਈ ਕਹੇ ਕਿ ਹਾਂਜੀ ਇਹਨੂੰ ਯੂਜ਼ ਨਾ ਕੀਤਾ ਜਾਵੇ, ਉਹ ਤੇ ਪੋਸੀਬਲ ਹੀ ਨਹੀਂ ਹੈ। ਵਿੱਚ ਪੋਲੀਟੀਸ਼ੀਅਨਸ ਨੂੰ ਵੀ ਆਪਣੀ VIP security ਵਾਲਾ ਜਿਹੜਾ ਕਲਚਰ ਖਤਮ ਕਰਨਾ ਚਾਹੀਦਾ। ਵੈਸੇ ਜਦੋਂ ਭਗਵੰਤ ਮਾਨ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ VIP culture ਖਤਮ ਕਰਾਂਗੇ। ਇਹਦੇ ਵਾਸਤੇ ਫੋਰਸ ਹੀ ਇੱਕ ਅਲੱਗ ਬਣੀ ਹੋਣੀ ਚਾਹੀਦੀ ਹੈ। ਭਾਵੇਂ ਇਹਦੇ ਵਿੱਚ ਰਿਟਾਇਰਡ ਪੁਲਿਸ ਅਫਸਰਾਂ ਦੀ ਫੋਰਸ ਬਣਾ ਲਏ ਜਾਂ ਕਾਰਪੋਰੇਸ਼ਨ ਆਪਣੀ ਇੱਕ ਫੋਰਸ ਕ੍ਰੀਏਟ ਕਰ ਲਏ। ਵੀ ਉਹ ਉੱਥੋਂ ਚੱਲੇ ਨਹੀਂ ਸੀ ਤੇ ਇਹਨੇ 4 ਵਜੇ ਦੀ ਸਿਕਿਉਰਿਟੀ ਲਗਾ ਦਿੱਤੀ, ਇੱਥੇ 1 ਵਜੇ ਉਹ ਆਉਂਦੇ ਪਏ ਨੇ। ਸਵੇਰੇ 4 ਵਜੇ ਤੋਂ ਲੈ ਕੇ 1 ਵਜੇ ਤੱਕ ਪੁਲਿਸਮੈਨ ਖੜਾ ਰਿਹਾ, ਉਸ ਤੋਂ ਬਾਅਦ ਫਿਰ ਥਾਣੇ ਵਿੱਚ ਜਾ ਕੇ ਕੰਮ ਕਰਨੇ ਆ। ਬਿਲਕੁਲ। ਫਿਰ ਅਸੀਂ ਕਹਿੰਦੇ ਹਾਂ ਕਿ ਹਾਂਜੀ, ਪੁਲਿਸ ਨਸ਼ਾ ਕਰਦੀ ਆ।
ਅੱਜ ਅਸੀਂ ਗੱਲ ਕਰਾਂਗੇ Punjab ਪੁਲਿਸ। Punjab ਪੁਲਿਸ ਦੇ ਵਿੱਚ ਕਿੰਨੇ IPS officer ਅਤੇ ਕਿੰਨੇ PPS officer ਨੇ, ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਆਫੀਸਰ ਰੈਂਕ ਦੇ ਜਿਹੜੇ ਲੋਕ ਨੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਜਿਹੜਾ ਵਰਕ ਹੈ, ਉਹਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਰਾਜਨੀਤੀ ਦੇ ਮਾਹਿਰ Dr.Ranbir Singh, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਓਨੈਸਟ ਟਾਕ ਤੇ।
Thank you, Mukesh ਜੀ।
ਡਾਕਟਰ ਸਾਹਿਬ, Punjab ਪੁਲਿਸ ਇੱਕ ਅਹਿਮ ਪੁਲਿਸ ਹੈ। ਅਗਰ ਗੱਲ ਕਰੀਏ ਪੂਰੇ ਭਾਰਤ ਦੇ ਵਿੱਚ Punjab ਪੁਲਿਸ ਦਾ ਡੰਕਾ ਜਿਹੜਾ ਹੈ ਉਹ ਵੱਜਦਾ ਹੈ। ਤਾਂ Punjab ਪੁਲਿਸ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਕੰਮ ਜਿਹੜਾ ਉਹ ਕੀਤਾ ਜਾਂਦਾ ਹੈ? ਜਿਹੜੇ IPS officer ਕਿੰਨੇ ਨੇ, ਕੀ ਤਾਦਾਦ ਹੈ ਉਹਨਾਂ ਦੀ, ਔਰ PPS officer ਦੀ ਕਿੰਨੀ ਤਾਦਾਦ ਹੈ?
ਮੁਕੇਸ਼ ਜੀ, ਹਿੰਦੁਸਤਾਨ ਦੇ ਵਿੱਚ Punjab ਪੁਲਿਸ ਨੂੰ ਸਭ ਤੋਂ ਉੱਤੇ ਦਰਜਾ ਦਿੱਤਾ ਜਾਂਦਾ ਹੈ, ਕਿਉਂਕਿ ਇਹ ਸਰਹੱਦੀ ਇਲਾਕਾ ਹੈ ਤੇ ਇੱਥੇ ਪੁਲਿਸ ਨੂੰ ਹਰ ਟਾਈਪ ਦੇ ਕ੍ਰਾਈਮ ਨੂੰ ਕੰਟਰੋਲ ਕਰਨ ਦਾ ਐਕਸਪੀਰੀਅੰਸ ਹੈ। ਖਾਸ ਕਰਕੇ ਜਿੱਦਾਂ ਹੁਣ ਅਸੀਂ ਅੰਮ੍ਰਿਤਸਰ ਨੂੰ ਲੈ ਕੇ ਚੱਲੀਏ ਤਾਂ ਅੰਮ੍ਰਿਤਸਰ ਤੇ ਜਿਹੜਾ ਏਅਰਪੋਰਟ ਹੈ, ਇੱਥੇ ਕਾਫੀ ਵੱਡੇ ਪੱਧਰ ਤੇ ਉੱਤੇ ਮਤਲਬ ਕਿ ਤਕਰੀਬਨ 6-7 ਹਾਈਜੈਕਿੰਗਸ ਹੋ ਚੁੱਕੀਆਂ ਨੇ। ਜੀ। ਤੇ ਉਸ ਕਰਕੇ ਹਮੇਸ਼ਾ ਹੀ Punjab ਪੁਲਿਸ ਨੂੰ ਹਰ ਇੱਕ ਚੀਜ਼ ਵਾਸਤੇ ਅਲਰਟ ਰਹਿਣਾ ਪੈਂਦਾ।
Punjab ਪੁਲਿਸ ਦੇ ਵਿੱਚ ਜਿਹੜਾ ਸਟਰਕਚਰ ਹੈ, IPS, PPS ਅਫਸਰ ਦਾ ਕਾਫੀ ਵੱਡੇ ਲੈਵਲ ਤੇ ਹੈ। ਮੇਨ ਚੀਜ਼ ਹੈ ਕਿ Punjab ਪੁਲਿਸ ਦੀ ਸਾਡੇ ਤਾਦਾਦ ਜਿਹੜੀ ਹੈ, ਉਹ ਤਕਰੀਬਨ ਲਗਭਗ 1 ਲੱਖ ਦੇ ਕੋਲ ਹੋ ਚੱਲੀ ਹੈ। ਜੀ। ਸਿਪਾਹੀ ਤੋਂ ਲੈ ਕੇ IPS ਅਫਸਰ ਤੱਕ ਦੀ ਮੈਂ ਗੱਲ ਕਰ ਰਿਹਾ। ਜੇ ਅਸੀਂ ਇਹਨੂੰ ਸਟਰਕਚਰ ਵਾਈਜ਼ ਕੈਲਕੂਲੇਟ ਕਰੀਏ, ਪੁਲਿਸ ਦਾ ਢਾਂਚਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਅਪਰੋਕਸੀਮੇਟਲੀ ਜਿਹੜਾ ਹੈ Punjab ਦੇ ਇਸ ਵੇਲੇ 20 ਦੇ ਕਰੀਬ DGP ਨੇ। ਜੀ। ਤੇ ਜੇ ਅਸੀਂ IPS ਅਫਸਰਾਂ ਦੀ ਗੱਲ ਕਰੀਏ ਤੇ ਤਕਰੀਬਨ 190 ਤੋਂ 200 ਦੇ ਕਰੀਬ IPS ਅਫਸਰ ਨੇ ਇਸ ਵੇਲੇ Punjab ਦੇ ਵਿੱਚ। ਉਹ ਬਾਹਰੋਂ ਅਲੱਗ-ਅਲੱਗ ਸਟੇਟਸ ਤੋਂ ਉੱਥੇ ਡੈਪੂਟੇਸ਼ਨ ਤੇ ਆਉਂਦੇ ਨੇ। ਹੁਣ ਜਿੱਦਾਂ ਸਾਡੇ DGP ਗੌਰਵ ਯਾਦਵ ਨੇ, ਜੀ। ਇਹ ਵੀ ਬਾਹਰਲੀ ਸਟੇਟ ਨੂੰ ਬਿਲੋਂਗ ਕਰਦੇ ਨੇ, ਪਰ ਇਸ ਵੇਲੇ ਇਹਨਾਂ ਦਾ ਵੀ ਟੈਨਿਓਰ ਆਲਮੋਸਟ 4 ਸਾਲ ਤੋਂ ਉੱਤੇ ਹੋ ਚੱਲਿਆ ਐਜ਼ ਏ DGP Punjab. ਗੱਲ ਇਹ ਹੈ ਕਿ Punjab ਸਟੇਟ ਇੱਕ ਐਸੀ ਹੈ ਜਿਹਦੇ ਵਿੱਚ ਸਭ ਤੋਂ ਜ਼ਿਆਦਾ DGP ਨੇ। ਜੀ। ਤੇ ਕਈ ਵਾਰੀ ਤੇ ਸੋਚਣ ਵਿੱਚ ਵੀ ਆਉਂਦਾ ਕਿ ਜੇ ਇੰਨੇ ਜ਼ਿਆਦਾ DGP ਨੇ ਤੇ ਸਾਡੇ Punjab ਦੀਆਂ 23 ਡਿਸਟ੍ਰਿਕਟਸ ਨੇ, 23 ਡਿਸਟ੍ਰਿਕਟਸ ਨੂੰ ਅਸੀਂ ਡਿਵਾਈਡ ਕਰ ਦਈਏ ਤੇ ਇੱਕ ਇੱਕ DGP ਦੇ ਹਵਾਲੇ ਇੱਕ ਇੱਕ ਡਿਸਟ੍ਰਿਕਟ ਆ ਜਾਂਦਾ। ਜੀ। ਪਰ ਜਿਹਨੂੰ ਅਸੀਂ ਕਹੀਏ ਕਿ ਕਿਉਂਕਿ DGP ਜਿਹੜਾ ਰੈਂਕ ਹੈ, ਇਹਦੇ ਵਿੱਚ ਡਿਵਾਈਡ ਕੀਤਾ ਹੋਇਆ ਅਲੱਗ-ਅਲੱਗ ਖੇਤਰਾਂ ਦੇ ਵਿੱਚ ਉਹਨਾਂ ਨੂੰ। ਜੀ। ਕਿ ਕਿਸੇ ਨੂੰ ਇੰਟੈਲੀਜੈਂਸ ਦਾ ਇੰਡੀਪੈਂਡੈਂਟ ਚਾਰਜ ਹੈ, ਕਿਸੇ ਨੂੰ ਟ੍ਰੈਫਿਕ ਦਾ ਇੰਚਾਰਜ ਨੇ। ਪਰ ਜੇ ਇਹਦੇ ਵਿੱਚ ਅਸੀਂ ਜਿਹੜੇ ਮੇਨ ਗੌਰਵ ਯਾਦਵ ਨੇ DGP, ਉਹਨਾਂ ਨੂੰ ਅਸੀਂ ਸੀਨੀਅਰ DGP ਕਹਿ ਸਕਦੇ ਹਾਂ। ਜੀ। ਕਿਉਂਕਿ ਜਿਹੜੇ ਰੈਂਕਸ ਵੱਧਦੇ ਨੇ, ਇਹ ਸੀਨੀਅਰਟੀ ਵਾਈਜ਼ ਵੱਧਦੇ ਨੇ। ਜੀ। ਹੁਣ ਇਹਦੇ ਵਿੱਚ ਜੇ ਅਸੀਂ PPS ਅਫਸਰ ਦੀ ਗੱਲ ਕਰੀਏ, PPS ਅਫਸਰ ਜਿਹੜੇ ਤਕਰੀਬਨ ਇਸ ਵੇਲੇ Punjab ਦੇ ਵਿੱਚ 750 ਤੋਂ 800 ਦੇ ਕਰੀਬ ਹੈਗੇ ਨੇ। ਜੀ। ਜਦੋਂ ਇਹਨਾਂ ਦਾ ਇੱਕ ਲੈਵਲ ਹੁੰਦਾ ਹੈ ਕਿ ਜਦੋਂ ਕੋਈ ਸਰਵਿਸ ਦਾ PPS ਦੇ ਵਿੱਚ ਕੰਪਲੀਟ ਹੋ ਜਾਂਦਾ, ਉਹ IPS ਵਿੱਚ ਕਨਵਰਟ ਹੋ ਜਾਂਦੇ ਨੇ। ਜੀ। ਪਰ ਮੇਨ ਜਿਹੜੀ ਚੀਜ਼ ਹੈ ਕਿ ਜਿਹੜਾ ਸਟਰਕਚਰ ਹੈ, ਉਹ Punjab ਪੁਲਿਸ ਦਾ ਬਹੁਤ ਮਜ਼ਬੂਤ ਹੈ, ਪਰ ਇੰਨੇ DGP ਇਕੱਠੇ ਹੋਣਾ ਇੱਕ ਅਲੱਗ ਜਿਹੀ ਗੱਲ ਹੈ, ਕਿਉਂਕਿ ਓਨਾ ਹੀ ਖਰਚਾ Punjab ਪੁਲਿਸ ਦੇ ਉੱਤੇ, ਸਰਕਾਰ ਦੇ ਉੱਤੇ ਪੈਂਦਾ ਹੈ। ਪਰ ਮੈਂ ਤੇ ਇਹੋ ਹੀ ਸੋਚਦਾ ਕਿ ਹੁਣ ਹਰ ਇੱਕ ਜ਼ਿਲ੍ਹੇ ਦਾ ਇੱਕ ਅਲੱਗ-ਅਲੱਗ DGP ਹੋ ਜਾਏ ਤੇ ਉੱਤੇ ਇੱਕ SDGP, senior DGP ਜਾਂ ਸੁਪਰ DGP ਦਾ ਨਾਂ ਦਿੱਤਾ ਜਾਣਾ ਚਾਹੀਦਾ ਹੈ। ਕਿਉਂਕਿ ਇਹਦੇ ਵਿੱਚ ਜਿਹੜੇ ਰੈਂਕਸ ਵਾਈਜ਼ ਅਸੀਂ ਕੈਲਕੂਲੇਟ ਕਰਦੇ ਹਾਂ, IPS ਅਫਸਰ ਦੇ ਵਿੱਚ ਇਹ SP ਤੋਂ ਸਟਾਰਟ ਹੋ ਜਾਂਦੇ ਨੇ, SP, SSP, DIG, IG, ਫਿਰ ADGP। ਜੀ। ADGP ਤੋਂ ਬਾਅਦ DGP ਆਉਂਦੇ ਨੇ।
ਪਰ ਗੱਲ ਮੇਨ ਚੀਜ਼ ਹੈ ਕਿ ਸਾਡੇ Punjab ਦੇ ਵਿੱਚ ਮੰਦਰ ਗੁਰਦੁਆਰੇ ਵੀ ਬਹੁਤ ਨੇ। ਜੇ ਅਸੀਂ ਦੂਜੇ ਪਾਸੇ ਕੈਲਕੂਲੇਟ ਕਰੀਏ, ਤਕਰੀਬਨ Punjab ਦੀ ਆਬਾਦੀ 3, 3.25 ਕਰੋੜ ਹੈ ਤੇ ਲੱਖ ਬੰਦਾ ਪੁਲਿਸ ਡਿਪਾਰਟਮੈਂਟ ਦਾ ਹੈ। ਤੇ ਪੁਲਿਸ ਡਿਪਾਰਟਮੈਂਟ ਦਾ ਜਿਹੜਾ ਲੱਖ ਨੂੰ ਅਸੀਂ ਡਿਵਾਈਡ ਕਰ ਦਈਏ ਤੇ ਤਕਰੀਬਨ ਹਰ 310-20 ਬੰਦੇ ਦੇ ਪਿੱਛੇ ਇੱਕ ਪੁਲਿਸ ਪਰਸਨਲ ਆਂਦਾ। ਦੂਜੇ ਪਾਸੇ ਅਸੀਂ ਦੇਖੀਏ ਕਿ ਸਾਡਾ VIP ਜਿਹੜਾ ਕਲਚਰ ਚੱਲਦਾ ਪਿਆ Punjab ਦੇ ਵਿੱਚ, ਜੀ, ਉਹਦੇ ਵਿੱਚ 15 ਤੋਂ 20% ਜਿਹੜੀ ਤਾਦਾਦ ਹੈ ਪੁਲਿਸ ਫੋਰਸ ਦੀ, ਉੱਥੇ ਤੈਨਾਤ ਹੁੰਦੀ ਹੈ। ਇਹਦੇ ਵਿੱਚ ਤਕਰੀਬਨ ਸਿਕਿਉਰਿਟੀ ਵਾਈਜ਼ ਤਿੰਨ ਟਾਈਪ ਦੀਆਂ ਕੈਟਾਗਰੀਜ਼ ਨੂੰ ਅਸੀਂ ਕੈਲਕੂਲੇਟ ਕਰਦੇ ਹਾਂ। ਸਭ ਤੋਂ ਜਿਹੜੀ ਲੋ ਲੈਵਲ ਕੈਟਾਗਰੀ ਆਂਦੀ ਹੈ, ਉਹ ਆਂਦੀ ਹੈ Y। ਜੀ। ਤੇ ਉਸ ਤੋਂ ਬਾਅਦ ਆ ਜਾਂਦੀ Z security, ਉਸ ਤੋਂ ਬਾਅਦ ਆ ਜਾਂਦੀ Z+ security. ਜੀ। ਜਿਹੜੀ Y security ਦੇ ਵਿੱਚ ਤਕਰੀਬਨ 10 ਤੋਂ 15 ਬੰਦੇ ਦਿੱਤੇ ਜਾਂਦੇ ਨੇ ਐਜ਼ ਏ ਸਿਕਿਉਰਿਟੀ ਪਰਸਨਲ। ਜੀ। ਉਸ ਤੋਂ ਬਾਅਦ ਆ ਜਾਂਦਾ ਹੈ Z security. Z security ਵਿੱਚ ਤਕਰੀਬਨ 15 ਤੋਂ 30 ਬੰਦਿਆਂ ਨੂੰ ਅਪਾਇੰਟ ਕੀਤਾ ਜਾਂਦਾ ਹੈ। ਜੀ। ਤੇ Z+ security ਵਿੱਚ 30 ਤੋਂ 50 ਬੰਦੇ ਦਿੱਤੇ ਜਾਂਦੇ ਨੇ, ਕਿ ਜਿਹੜਾ ਇੱਕ ਸਾਡੇ Punjab ਦੇ ਫਾਈਨੈਂਸ ਉੱਤੇ ਵੀ ਬਹੁਤ ਵੱਡਾ ਬੋਝ ਹੈ, ਕਿਉਂਕਿ ਜਿਹੜਾ VIP culture ਹੈ ਕਿ ਮੈਂ ਚਾਰ ਬੰਦੇ ਨਾਲ ਲੈ ਕੇ ਚੱਲਣੇ ਨੇ, ਉਹ ਚੀਜ਼ ਨਹੀਂ ਹੋਣੀ ਚਾਹੀਦੀ ਸਾਡੇ Punjab ਵਿੱਚ। ਜੀ। ਪਰ ਪੋਲੀਟੀਸ਼ੀਅਨਸ ਇਸ ਤੋਂ ਬਗੈਰ ਚੱਲ ਹੀ ਨਹੀਂ ਸਕਦੇ।
ਕੁਝ ਕਹਿੰਦੇ ਜੀ ਪ੍ਰੋਟੋਕੋਲ ਨੇ ਜਿਹਦੇ ਕਰਕੇ ਜਿਹੜਾ ਇਸ ਤਰ੍ਹਾਂ ਦਾ, ਕਿਉਂਕਿ ਜਿਨ੍ਹਾਂ CM ਦੇ ਨਾਲ ਜਿਹੜੀ ਸਿਕਿਉਰਿਟੀ ਚੱਲ ਰਹੀ ਹੈ ਜਾਂ ਅਗਰ ਗੱਲ ਕਰੀਏ ਮੰਤਰੀ ਨੇ, ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਨਾਲ ਸਿਕਿਉਰਿਟੀ ਦਾ ਕਾਫਲੇ ਜਿਹੜੇ ਚੱਲਦੇ ਨੇ, ਉਹਨਾਂ ਦੀ ਪ੍ਰੋਟੋਕੋਲ ਹੈ।
ਨਹੀਂ, ਪ੍ਰੋਟੋਕੋਲ ਦੀ ਇੱਕ ਵਰਡ ਬਣਾ ਦਿੱਤਾ ਗਿਆ ਹੈ। ਪ੍ਰੋਟੋਕੋਲ ਤੇ ਚਾਰ ਬੰਦਿਆਂ ਨਾਲ ਵੀ ਹੋ ਜਾਣਾ ਤੇ 50 ਬੰਦਿਆਂ ਨਾਲ ਵੀ ਹੋ ਜਾਣਾ। ਪਰ ਠੀਕ ਹੈ, ਜਿਹੜਾ ਇਹਨਾਂ ਦੀਆਂ ਕੈਟਾਗਰੀਜ਼ ਨੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, Y category, Z category, Z+ category, ਉਹਦੇ ਵਿੱਚ ਚਲੋ ਮੈਂ ਮੰਨ ਲੈਣਾ, ਪਰ ਸਿਕਿਉਰਿਟੀ ਵਿੱਚ ਉਸ ਤੋਂ ਬੰਦੇ ਕਈ ਗੁਣਾ ਜ਼ਿਆਦਾ ਹੁੰਦੇ ਆ, ਕਿਉਂਕਿ ਜੇ ਅਸੀਂ ਲਾਅ ਐਂਡ ਆਰਡਰ the situation ਨੂੰ ਦੇਖੀਏ, ਜੀ। ਲਾਅ ਐਂਡ ਆਰਡਰ ਨੂੰ, ਸਿਚੁਏਸ਼ਨ ਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਜਿਹੜੀ ਇਹਦੀ ਤਾਦਾਦ ਜ਼ਿਆਦਾ ਚਾਹੀਦੀ ਹੁੰਦੀ ਹੈ ਪੁਲਿਸਮੈਨ ਦੀ। ਪਰ ਜੇ ਅਸੀਂ 20% ਦੇ ਕਰੀਬ VIP ਵਿੱਚ ਹੀ ਲਗਾ ਤੇ ਬਾਕੀ ਦੇ ਬਚੇ 80%। ਜੀ। ਉਹ ਚੀਜ਼ਾਂ ਇਹਨਾਂ ਪੋਲੀਟੀਸ਼ੀਅਨਾਂ ਨੂੰ ਆਪ ਸੋਚ ਕੇ ਚੱਲਣਾ ਚਾਹੀਦਾ ਕਿ ਸਾਨੂੰ ਇੰਨੀ ਜ਼ਿਆਦਾ ਸਿਕਿਉਰਿਟੀ ਨਹੀਂ ਲੈਣੀ ਚਾਹੀਦੀ। ਪਰ ਮੈਂ ਪਹਿਲੇ ਵਰਡ ਯੂਜ਼ ਕੀਤਾ VIP culture. ਜੀ। VIP culture ਦੇ ਵਿੱਚ ਇਹ ਚੀਜ਼ਾਂ ਆਮ ਨੇ। ਸੋ ਜੇ ਅਸੀਂ ਇਹਨਾਂ ਚੀਜ਼ਾਂ ਨੂੰ, ਸਾਰੀਆਂ ਚੀਜ਼ਾਂ ਸੋਚ ਕੇ ਚੱਲੀਏ ਤੇ ਲੱਖ ਬੰਦਾ ਇੱਕ ਮੂੰਹ ਨਾਲ ਕਹਿਣ ਵਾਲੀ ਗੱਲ ਹੁੰਦੀ ਹੈ ਕਿ 1 ਲੱਖ ਬੰਦਾ Punjab ਦੇ ਵਿੱਚ ਪੁਲਿਸ ਹੈ, ਪਰ ਫਿਰ ਵੀ ਲਾਅ ਐਂਡ ਆਰਡਰ ਕੰਟਰੋਲ ਕਿਉਂ ਨਹੀਂ ਹੋ ਰਿਹਾ? ਨਹੀਂ, ਮੈਂ ਤੁਹਾਨੂੰ ਪਹਿਲੇ ਗੱਲ ਕਹੀ ਹੈ ਕਿ ਜੇ 20 DGP ਨੇ ਤੇ ਹਰ ਇੱਕ ਡਿਸਟ੍ਰਿਕਟ ਉੱਤੇ DGP ਹੀ ਲਗਾ ਦੇਣਾ ਚਾਹੀਦਾ। ਬਿਲਕੁਲ। ਕਿ ਉਹ ਜਵਾਬਦੇਹ ਹੋਵੇ ਸੀਨੀਅਰ DGP ਨੂੰ ਕਿ ਹਾਂ ਵੀ ਮੇਰੇ ਇਲਾਕੇ ਦੇ ਵਿੱਚ ਇਹ ਕਿਉਂ ਹੋਇਆ।
ਅਗਰ ਗੱਲ ਕਰੀਏ ਪੜੋਸੀ ਸਟੇਟ ਦੀ, ਹਰਿਆਣਾ ਜਾਂ ਹਿਮਾਚਲ, ਇਹਨਾਂ 'ਚ ਕਿੰਨੇ DGP ਨੇ?
ਦੇਖੋ, ਮੈਨੂੰ ਹਰਿਆਣਾ ਦਾ ਤੇ ਪਤਾ ਜੀ, ਹਰਿਆਣਾ ਦੇ ਵਿੱਚ ਇੱਕ DGP ਹੈ, ਕਿਉਂਕਿ ਇੱਕ ਤੇ ਉਹ ਸਟੇਟ ਛੋਟੀ ਹੈ, ਉੱਥੇ ਉਹ ਲੈਵਲ ਨਹੀਂ ਆ ਜਿਹੜਾ ਸਾਡਾ ਇੱਥੇ ਚੱਲਦਾ ਹੈ ਏਜ ਦਾ ਲੈਵਲ। ਇਸ ਕਰਕੇ ਇੱਥੇ ਸੀਨੀਅਰਟੀ ਵਾਈਜ਼ ਜ਼ਿਆਦਾ DGP ਨੇ। ਤੇ ਕਿਉਂਕਿ ਇੱਕ ਟਾਈਮ ਹੁੰਦਾ, ਟਾਈਮ ਬਾਅਦ ਹੁੰਦਾ ਹੈ ਕਿ ਉਸ ਤੋਂ ਬਾਅਦ ਪ੍ਰਮੋਸ਼ਨ ਹੋਣੀ ਹੋਣੀ ਹੈ। ਜੀ। ਪਰ ਸਭ ਤੋਂ ਜ਼ਿਆਦਾ ਹਿੰਦੁਸਤਾਨ ਵਿੱਚ ਜੇ ਮੈਂ ਕੈਲਕੂਲੇਟ ਕਰਾਂ, ਜੋ ਮੇਰੀ ਇਨਫੋਰਮੇਸ਼ਨ ਦੇ ਮੁਤਾਬਿਕ, ਤੇ Punjab ਵਿੱਚ ਸਭ ਤੋਂ ਜ਼ਿਆਦਾ DGP ਨੇ। ਤੇ ਪਰ ਕ੍ਰਾਈਮ, ਮੈਂ ਉਹੀ ਗੱਲ ਕਹਾਂਗਾ, ਉਹਦੇ ਵਿੱਚ ਪ੍ਰੋਬਲਮ ਆ ਰਹੀ ਹੈ ਕਿ ਇੰਨੇ DGP ਹੋਣ ਦੇ ਬਾਵਜੂਦ ਵੀ ਕ੍ਰਾਈਮ ਕੰਟਰੋਲ ਨਾ ਹੋਵੇ। ਤੇ ਤਾਂਹੀਓ ਮੈਂ ਸੁਜੈਸ਼ਨ ਦਿੰਦਾ ਪਿਆ ਕਿ ਹਰ ਇੱਕ ਡਿਸਟ੍ਰਿਕਟ ਉੱਤੇ ਇੱਕ ਅਲੱਗ ਹੀ DGP ਲਗਾ ਦਿੱਤਾ ਜਾਵੇ।
ਤਿੰਨ DGP ਦੀ ਹੋਰ ਜ਼ਰੂਰਤ ਹੈ ਤਾਂ ਹਰ ਡਿਸਟ੍ਰਿਕਟ ਦਾ ਇੱਕ DGP।
ਦੇਖੋ, ਛੋਟੇ ਜ਼ਿਲ੍ਹੇ ਵੀ ਨੇ, ਕਿਸੇ ਨੂੰ ਦੋ ਜ਼ਿਲ੍ਹੇ ਦੇ ਦਿੱਤੇ, ਉਹਨਾਂ ਨੂੰ ਐਡੀਸ਼ਨਲ ਚਾਰਜ ਦੇ ਦਿੱਤਾ। ਸਪੋਜ਼ ਕਰੋ, ਜੇ ਅਸੀਂ ਇੱਕ ਇੱਕ DGP ਇੱਕ ਇੱਕ ਡਿਸਟ੍ਰਿਕਟ ਤੇ ਲਗਾ ਦਿੰਦੇ ਆ, ਜੀ, ਜੀ। ਠੀਕ ਹੈ, ਉਹਨਾਂ ਨੂੰ ਐਡੀਸ਼ਨਲ ਚਾਰਜ ਨਾਲ ਦੇ ਦਿਓ ਕਿ ਹਾਂ ਵੀ ਟ੍ਰੈਫਿਕ ਵੀ ਤੁਸੀਂ ਦੇਖਣਾ ਹੈ, ਦੂਜੇ DGP ਨੂੰ ਲਾਅ ਐਂਡ ਆਰਡਰ ਦੇ ਦੇਣਾ। ਸੁਪਰ DGP, ਸੀਨੀਅਰ DGP ਨੂੰ ਸਾਰੇ ਜਵਾਬਦੇਹ ਹੋਣੇ ਚਾਹੀਦੇ, ਸਰਕਾਰ ਨੂੰ ਸਾਰੇ ਜਵਾਬਦੇਹ ਹੋਣੇ ਚਾਹੀਦੇ ਹੈ, ਕਿਉਂਕਿ ਇਸ ਦੇ ਬਗੈਰ ਤੇ ਮਤਲਬ ਕਿ ਕੰਟਰੋਲ ਕੀਤਾ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਪੰਜਾਬ ਪੁਲਿਸ ਜਿਹੜੀ ਹੈ ਨਾ, ਇਹਨਾਂ ਚੀਜ਼ਾਂ ਲਈ ਬਹੁਤ ਐਕਟਿਵ ਹੈ ਕੰਟਰੋਲ ਕਰਨ ਲਈ, ਪਰ ਕਿਤੇ ਨਾ ਕਿਤੇ ਕੁਝ ਨਾ ਕੁਝ ਖਾਮੀਆਂ ਰਹਿ ਜਾਂਦੀਆਂ, ਕਿਉਂਕਿ ਇਹਨਾਂ ਵਿੱਚ ਅਨੁਸ਼ਾਸਨ ਵੀ ਹੈ, ਉਸ ਤੋਂ ਇਲਾਵਾ ਸਮਰਪਣ ਵੀ ਨੇ ਆਪਣੀ ਕੰਮ ਨੂੰ, ਇਹਨਾਂ ਦਾ ਤਜਰਬਾ ਵੀ ਅੱਛਾ ਹੈ। ਤੇ ਮਜ਼ਾਕ ਜਿੰਨੇ ਮਰਜ਼ੀ ਚੱਲਦੇ ਹੋਣ ਫਿਲਮਾਂ ਦੇ ਵਿੱਚ, ਠੀਕ ਹੈ, ਪੰਜਾਬ ਪੁਲਿਸ ਤੋਂ ਸਾਰੀ ਦੁਨੀਆ ਡਰਦੀ ਹੈ ਕਿ ਉਹ ਕਹਿੰਦੇ ਕਿ ਜਿਹੜਾ ਕੋਈ ਕੰਮ ਨਹੀਂ ਹੋ ਸਕਦਾ, ਉਹ ਪੰਜਾਬ ਪੁਲਿਸ ਕਰ ਸਕਦੀ ਹੈ। ਪਰ ਮੇਨ ਚੀਜ਼ ਹੈ ਕਿ ਅਸੀਂ ਇੰਨੇ ਇੱਥੇ DGP ਹੋਣ ਦੇ ਬਾਵਜੂਦ ਮਸਲਾ ਹੀ ਇਹੋ ਹੀ ਆਉਂਦਾ ਹੈ ਕਿ
Punjab ਦੇ ਵਿੱਚ ਲਾਅ ਐਂਡ ਆਰਡਰ ਦੀ
ਬਿਲਕੁਲ, ਕਿਉਂਕਿ ਇਹਦੇ ਵਿੱਚ ਪੋਲੀਟੀਸ਼ੀਅਨਸ ਨੂੰ ਵੀ ਆਪਣੀ VIP security ਨੂੰ ਵਾਲਾ ਜਿਹੜਾ ਕਲਚਰ ਖਤਮ ਕਰਨਾ ਚਾਹੀਦਾ। ਵੈਸੇ ਹੀ ਜਦੋਂ ਭਗਵੰਤ ਮਾਨ ਸਰਕਾਰ ਆਈ ਸੀ ਆਮ ਆਦਮੀ ਪਾਰਟੀ ਦੀ, ਉਦੋਂ ਉਹਨਾਂ ਨੇ ਕਿਹਾ ਸੀ ਕਿ ਅਸੀਂ VIP culture ਖਤਮ ਕਰਾਂਗੇ।
ਪਰ ਉਹ ਡਬਲ ਹੋ ਗਿਆ।
ਉਹ ਆਲਮੋਸਟ ਡਬਲ ਤੋਂ ਟ੍ਰਿਪਲ ਹੋ ਗਿਆ, ਕਿਉਂਕਿ ਜਦੋਂ ਵੀ ਤੁਸੀਂ ਦੇਖੋ ਕੋਈ VIP ਆਂਦਾ ਹੈ, ਉਹਦੇ ਪਿੱਛੇ ਤਕਰੀਬਨ 60-70 ਗੱਡੀਆਂ ਆਰਾਮ ਨਾਲ ਦੇਖਣ ਨੂੰ ਮਿਲਦੀਆਂ ਨੇ। ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਕੀ ਆਂਦੀ ਹੈ, VIP culture ਦੇ ਵਿੱਚ ਜਦੋਂ ਇੱਕ ਫੋਰਸਿਸ ਨੂੰ ਤਾਇਨਾਤ ਕਰ ਦਿੱਤਾ ਜਾਂਦਾ ਹੈ, ਰੂਟ ਲਗਾ ਦਿੱਤਾ ਜਾਂਦਾ ਹੈ, ਰੂਟ ਲੱਗਣ ਦੇ ਉੱਤੇ ਕਈ ਵਾਰੀ VIP ਨੇ ਲੇਟ ਆਣਾ ਹੁੰਦਾ ਹੈ, ਉਹਨਾਂ ਨੂੰ 6-6 ਘੰਟੇ ਪਹਿਲੇ ਹੀ ਲਗਾ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਨਾ ਚਾਹ ਪੀਣ ਨੂੰ ਮਿਲਦੀ ਹੈ, ਨਾ ਰੋਟੀ ਖਾਣ ਨੂੰ ਮਿਲਦੀ ਹੈ।
ਕੁਝ ਜਗ੍ਹਾ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿੱਥੇ ਤੱਕ ਖਲੋਣ ਬੈਠਣ ਦੀ ਵੀ ਜਗ੍ਹਾ ਨਹੀਂ ਹੁੰਦੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਮੁਕੇਸ਼ ਜੀ, ਕਿਉਂਕਿ ਇਹ ਚੀਜ਼ਾਂ ਸਾਡੇ ਪੋਲੀਟੀਸ਼ੀਅਨਸ ਨੂੰ ਸੋਚਣਾ ਚਾਹੀਦਾ ਹੈ, ਸਾਡੇ ਸੀਐਮ ਭਗਵੰਤ ਮਾਨ ਨੂੰ ਇਸ ਚੀਜ਼ ਦੇ ਉੱਤੇ ਨਿਗਾਹ ਰੱਖਣੀ, ਕਿਉਂਕਿ ਮੈਨੂੰ ਜਿੱਥੇ ਤੱਕ ਥੋੜਾ ਯਾਦ ਆ ਰਿਹਾ ਕਿ ਜਦੋਂ ਭਗਵੰਤ ਮਾਨ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਪਹਿਲੇ ਇਹਨਾਂ ਕਿਹਾ ਸੀ ਕਿ ਅਸੀਂ ਜਿਹੜੀ ਡਿਊਟੀ ਹੈ ਪੁਲਿਸਮੈਨ ਦੀ 8 ਘੰਟੇ ਕਰਾਂਗੇ। ਠੀਕ ਹੈ, ਇਹਨਾਂ ਨੇ ਤਾਦਾਦ ਵਧਾਈ ਹੈ, ਨਫਰੀ ਵਧਾਈ ਹੈ, ਠੀਕ ਹੈ, ਬੜੀਆਂ ਅੱਛੀਆਂ ਭਰਤੀਆਂ ਕੀਤੀਆਂ। ਪਹਿਲੀ ਵਾਰ ਇਹ ਹੈ ਕਿ ਭਰਤੀਆਂ ਦੇ ਵਿੱਚ ਕੋਈ ਕਰਪਸ਼ਨ ਨਹੀਂ ਹੋਈ। ਬਿਲਕੁਲ। ਪਰ ਮੇਨ ਚੀਜ਼ ਹੈ ਕਿ ਨਾਲ ਸਾਡੀ ਸਰਕਾਰ ਨੂੰ ਇਹ ਵੀ ਸੋਚਣਾ ਚਾਹੀਦਾ ਨਾ ਕਿ ਉਹ ਵੀ ਤਾਂ ਇਨਸਾਨ ਨੇ ਨਾ। ਤੁਸੀਂ ਦੇਖੋਗੇ ਸਾਡੇ ਪੰਜਾਬ ਪੁਲਿਸ ਦੇ ਵਿੱਚ ਸ਼ੂਗਰ ਦੇ ਵੱਧ ਤੋਂ ਵੱਧ ਕੇਸਿਸ ਨੇ, ਕਿਉਂਕਿ ਹਰ ਵੇਲੇ ਤਲਵਾਰ ਲਟਕ ਰਹੀ ਹੈ ਪੁਲਿਸ ਡਿਪਾਰਟਮੈਂਟ ਤੇ। ਜਿੰਨਾ ਮਰਜ਼ੀ ਚੰਗਾ ਕਰ ਲੈਣ, ਜਿਹੜੀ ਅਫਸਰਸ਼ਾਹੀ ਹੈ ਉਹਨੇ ਕਿਤੇ ਨਾ ਕਿਤੇ ਕਲਾਸ ਲਗਾ ਹੀ ਦੇਣੀ। ਹਰ ਮਹਿਕਮੇ ਦੇ ਵਿੱਚ ਡਰ ਡਰ ਕੇ ਚੱਲਿਆ ਜਾਂਦਾ ਹੈ ਪੁਲਿਸ ਵਾਲਿਆਂ ਵੱਲੋਂ ਹੀ। ਤੁਸੀਂ ਦੇਖੋ ਕਿ ਉਹਨਾਂ ਦੇ, ਸਾਡੇ ਪੰਜਾਬ ਪੁਲਿਸ ਦੇ ਤਾਂ ਵੈਸੇ ਮਸ਼ਹੂਰ ਹੈ ਕਿ ਢਿੱਡ ਬਹੁਤ ਵੱਡੇ ਨੇ, ਠੀਕ ਹੈ, ਕਿਉਂਕਿ ਉਹ ਖਾਣਾ ਪੀਣਾ ਵੀ ਗਲਤ ਹੈ, ਐਕਸਰਸਾਈਜ਼ ਉਸ ਹਿਸਾਬ ਨਾਲ ਨਹੀਂ ਹੈ, ਰਿਕ੍ਰੀਏਸ਼ਨ ਦੇ ਜਿਹੜੇ ਚਾਂਸਸ ਹੀ ਉਹਨਾਂ ਨੂੰ ਨਹੀਂ ਮਿਲਦੇ।
ਤੇ ਨਵੀਂ ਨਵੀਂ ਜਨਰੇਸ਼ਨ ਜਿਹੜੀ ਹੁਣ ਭਰਤੀ ਹੋ ਰਹੀ ਹੈ, ਉਹਨਾਂ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਮੋਬਾਈਲਸ ਡਿਊਟੀ ਦੇ ਟਾਈਮ ਤੇ ਇਸ ਤਰ੍ਹਾਂ ਦਾ, ਕਿਉਂਕਿ ਇਹ ਕਿਹਾ ਵੀ ਗਿਆ ਸੀ ਡਿਊਟੀ ਦੇ ਟਾਈਮ ਤੇ ਕੋਈ ਵੀ ਜਿਹੜਾ ਵਾ ਪੁਲਿਸ ਦਾ ਮੁਲਾਜ਼ਮ ਜਿਹੜਾ ਉਹ ਮੋਬਾਈਲ ਦਾ ਯੂਜ਼ ਨਹੀਂ ਕਰੇਗਾ।
ਮੁਕੇਸ਼ ਜੀ, ਪਹਿਲੀ ਗੱਲ ਤੇ ਜਿਹੜਾ ਮੋਬਾਈਲ ਹੈ ਨਾ, ਜੇ ਕੋਈ ਕਹੇ ਕਿ ਹਾਂਜੀ ਇਹਨੂੰ ਯੂਜ਼ ਨਾ ਕੀਤਾ ਜਾਵੇ, ਉਹ ਤਾਂ ਪੋਸੀਬਲ ਹੀ ਨਹੀਂ ਹੈ, ਕਿਉਂਕਿ ਅਸੀਂ ਡਿਪੈਂਡੈਂਟ ਹੀ ਮੋਬਾਈਲ ਤੇ ਰਹਿ ਗਏ ਹਾਂ। ਬਿਲਕੁਲ। ਠੀਕ ਹੈ, ਜਿਹੜੀ ਵੀ ਕੋਈ ਇਨਫੋਰਮੇਸ਼ਨ ਆਣੀ ਹੈ, ਕੁਝ ਕਰਨਾ ਹੈ, ਇਹ ਤੇ ਕਿਸੇ ਨੂੰ ਪਤਾ ਹੀ ਨਹੀਂ ਨਾ ਲੱਗਾ ਜੇ ਡਿਪਾਰਟਮੈਂਟ ਵਾਸਤੇ ਗੱਲ ਕਰ ਰਿਹਾ ਕਿ ਆਪਣੀ ਕੋਈ ਪਰਸਨਲ ਗੱਲ ਕਰ ਰਿਹਾ। ਬਿਲਕੁਲ। ਮੇਨ ਜਿਹੜੀ ਚੀਜ਼ ਹੈ ਕਿ ਜਿਹੜੀ ਯੰਗ ਜਨਰੇਸ਼ਨ ਹੈ ਨਾ, ਉਹਦਾ ਜਿਹੜਾ ਐਕਸਪੀਰੀਅੰਸ ਟਾਈਮ ਦੇ ਨਾਲ ਵਧੇਗਾ, ਕਿਉਂਕਿ ਇਸ ਵੇਲੇ ਜਿਹੜੀ ਯੰਗ ਜਨਰੇਸ਼ਨ ਹੈ ਉਹ ਇੱਕ ਖੁੱਭ ਕੇ ਰਹਿ ਗਈ ਹੈ ਮੋਬਾਈਲਾਂ ਦੇ ਵਿੱਚ। ਉਹਨਾਂ ਨੂੰ ਉਸ ਟਾਈਪ ਦਾ ਐਕਸਪੀਰੀਅੰਸ ਨਹੀਂ ਮਿਲ ਪਾ ਰਿਹਾ ਜੋ ਕਿ ਸਾਡੇ ਪੁਰਾਣੇ ਪੁਲਿਸ ਵਾਲੇ ਸਨ, ਉਹਨਾਂ ਨੂੰ ਮਿਲਦਾ ਸੀ।
ਕਹਿੰਦੇ ਕਿ ਪੰਜਾਬ ਪੁਲਿਸ ਦੇ ਵਿੱਚ ਲਿਖਾਰੀ ਬੜੇ ਜ਼ਬਰਦਸਤ ਨੇ, ਜਿਹੜੇ ਰਿਪੋਰਟ ਲਿਖਦੇ ਨੇ ਜਾਂ ਜਿਹੜੇ ਰਿਪੋਰਟਸ ਤਿਆਰ ਕਰਦੇ ਨੇ, ਲਿਖਾਰੀ ਬਹੁਤ ਜ਼ਬਰਦਸਤ ਨੇ, ਪਰ ਨਵੀਂ ਜਨਰੇਸ਼ਨ ਜਿਹੜੀ ਹੈ, ਕਿਆ ਉਹ ਉਹਨਾਂ ਦੇ ਮੁਕਾਬਲੇ ਚੱਲ ਪਾਏਗੀ?
ਦੇਖੋ, ਮੈਂ ਉਹੀ ਦੱਸ ਰਿਹਾ ਕਿ ਅੱਜ ਦੀ ਡੇਟ ਵਿੱਚ ਤੇ ਮੈਂ ਇਸ ਚੀਜ਼ ਨੂੰ ਉਸ ਹਿਸਾਬ ਨਾਲ ਨਹੀਂ ਸੋਚ ਸਕਦਾ। ਬਾਕੀ ਵੈਸੇ ਵੀ ਕਿਹਾ ਜਾਂਦਾ ਹੈ, ਇੱਕ ਪੁਲਿਸ ਡਿਪਾਰਟਮੈਂਟ ਤੇ ਇੱਕ ਵਕੀਲ ਲਿਖਾਰੀ ਬਹੁਤ ਵਧੀਆ ਹੁੰਦੇ ਨੇ, ਕਿਉਂਕਿ ਕਹਾਣੀਕਾਰ ਬਹੁਤ ਵਧੀਆ ਹੁੰਦੇ। ਇਹਨਾਂ ਦੀਆਂ ਕਹਾਣੀਆਂ ਦੇ ਉੱਤੇ ਹੀ ਸਾਰਾ ਕੋਰਟ ਦਾ ਕੰਮ ਚੱਲਣਾ ਹੁੰਦਾ ਹੈ। ਕਹਾਣੀਆਂ ਮਤਲਬ ਕਿ ਉਹਦੇ ਵਿੱਚ ਸੱਚਾਈ ਕਿੰਨੀ ਹੈ, ਲੀਗਲ ਪੁਆਇੰਟਸ ਕਿੰਨੇ ਕੁ ਐਡ ਕੀਤੇ ਜਾਂਦੇ ਨੇ, ਉਹ ਦੇਖਣੇ ਬਹੁਤ ਜ਼ਰੂਰੀ ਹੁੰਦੇ ਨੇ। ਤੇ ਅੱਜ ਦੀ ਜਨਰੇਸ਼ਨ ਦੇ ਕੋਲ ਉਹ ਵਾਲਾ ਐਕਸਪੀਰੀਅੰਸ ਨਹੀਂ ਮਿਲ ਪਾ ਰਿਹਾ, ਕਿਉਂਕਿ ਉਹ ਟਿਕ ਕੇ ਬਹਿਣਾ ਨਹੀਂ ਚਾਹੁੰਦੇ। ਜੀ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈ ਕਿ ਇਹਨਾਂ ਚੀਜ਼ਾਂ ਵਾਸਤੇ ਇੱਕ ਟਾਈਮ ਦੇਣਾ ਬਹੁਤ ਜ਼ਰੂਰੀ ਹੁੰਦਾ। ਜੀ। ਪਰ ਅੱਜ ਦੀ ਜਨਰੇਸ਼ਨ ਘੁੰਮ ਫਿਰ ਕੇ ਖੁਸ਼ ਹੈ, ਪਰ ਜੇ ਉਹਨਾਂ ਨੂੰ ਰੂਟ ਤੇ ਵੀ ਖੜਾ ਹੋਣਾ ਪੈ ਜਾਏ ਤੇ ਉਹਨਾਂ ਵਾਸਤੇ ਬੜੀ ਮੁਸ਼ਕਲ ਹੋ ਜਾਂਦੀ ਹੈ। ਸੋ ਰੂਟਸ ਨੂੰ ਇੱਕ ਤੇ ਟਾਈਮ ਬਾਉਂਡ ਕਰਨਾ ਚਾਹੀਦਾ ਹੈ ਕਿ ਜਦੋਂ VIP ਕੋਈ ਆਵੇ ਹੈ, ਉਸ ਤੋਂ 15 ਮਿੰਟ, ਅੱਧਾ ਘੰਟਾ ਪਹਿਲੇ ਲਗਾਉਣਾ ਚਾਹੀਦਾ ਹੈ। ਇਹ ਨਹੀਂ ਕਿ ਉਹ 5-5, 6-6 ਘੰਟੇ ਤੋਂ ਪਿੱਛੇ। ਮੈਨੂੰ ਯਾਦ ਹੈ ਕਿ ਮੇਰੇ ਖਿਆਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਸ ਵੇਲੇ, ਤੇ ਹਾਲੇ ਸੁਖਬੀਰ ਉੱਥੋਂ ਚੱਲੇ ਨਹੀਂ ਸੀ ਤੇ ਇਹਨੇ 4 ਵਜੇ ਦੀ ਸਿਕਿਉਰਿਟੀ ਲਗਾ ਦਿੱਤੀ। ਇੱਥੇ 1 ਵਜੇ ਉਹ ਆਉਂਦੇ ਪਏ ਨੇ। ਸਵੇਰੇ 4 ਵਜੇ ਤੋਂ ਲੈ ਕੇ 1 ਵਜੇ ਤੱਕ ਪੁਲਿਸਮੈਨ ਖੜਾ ਰਿਹਾ, ਉਸ ਤੋਂ ਬਾਅਦ ਫਿਰ ਥਾਣੇ ਵਿੱਚ ਜਾ ਕੇ ਕੰਮ ਕਰਨੇ ਆ। ਬਿਲਕੁਲ। ਫਿਰ ਅਸੀਂ ਕਹਿੰਦੇ ਆ ਕਿ ਹਾਂਜੀ, ਪੁਲਿਸ ਨਸ਼ਾ ਕਰਦੀ ਆ। ਫਿਰ ਉਹ ਜੇ ਨਸ਼ਾ ਕਰਦੀ ਤੇ ਉਹ ਆਪਣਾ ਸਟੈਮਿਨਾ ਸੋਚਦੇ ਨੇ ਕਿ ਅਸੀਂ ਇਹ ਨਸ਼ਾ ਕਰਾਂਗੇ, ਸਾਡਾ ਸਟੈਮਿਨਾ ਉਹ ਖਲੋਣ ਦਾ, ਕੰਮ ਕਰਨ ਦਾ ਵੱਧ ਜਾਏਗਾ। ਸੋ ਇਹ ਚੀਜ਼ਾਂ ਦੇ ਉੱਤੇ ਸਾਡੇ DGP ਸਾਹਿਬ ਨੂੰ ਵੀ ਸੋਚਣਾ ਚਾਹੀਦਾ। ਹੁਣ ਤੇ ਮਾਸ਼ਾਅੱਲਾ 20 ਪਲੱਸ 1, 21 DGP ਹੋ ਗਏ Punjab ਦੇ ਵਿੱਚ। ਹੁਣ ਤੇ ਹਰ ਇੱਕ ਨੂੰ ਇੱਕ ਅਲੱਗ ਜ਼ਿੰਮੇਵਾਰੀ ਦੇ ਦੇਣੀ ਚਾਹੀਦੀ। ਮੈਨੂੰ ਯਾਦ ਹੈ ਕਿ ਜਦੋਂ ਇੱਥੇ ਹੁੰਦੇ ਸੀ ਹਰਪ੍ਰੀਤ ਸਿੱਧੂ, ਉਦੋਂ ਲੁਧਿਆਣਾ ਦੇ SSP ਹੁੰਦੇ ਸੀ। ਜੀ। ਜਦੋਂ ਰੂਟ ਲੱਗਾ ਹੁੰਦਾ ਸੀ ਨਾ, ਉਹ ਖਲੋ ਕੇ ਆਪਣੇ ਸਬਆਰਡੀਨੇਟ ਪੁਲਿਸਮੈਨ ਨੂੰ ਪੁੱਛ ਕੇ ਜਾਂਦੇ, ਹਾਂ ਵੀ ਤੁਹਾਨੂੰ ਖਾਣਾ ਮਿਲਿਆ? ਈਵਨ ਇਹ ਵੀ ਦੇਖਦੇ ਹੁੰਦੇ, ਆਪਣੇ ਉਸ ਖਾਣੇ ਦੇ ਵਿੱਚੋਂ ਚੱਖ ਵੀ ਲੈਂਦੇ ਹੁੰਦੇ ਸੀ ਕਿ ਹਾਂ ਵੀ ਪ੍ਰੋਪਰ ਖਾਣਾ ਹੈਗਾ। ਪਰ ਹੁਣ ਤੇ ਹਾਂ ਵੀ ਦੇਤੀ ਡਿਊਟੀ ਦੇਤੀ, ਨੋ ਰਿਸਪੌਂਸਿਬਿਲਟੀ। ਜੇ ਸਾਡੇ ਅੰਮ੍ਰਿਤਸਰ ਜਿੱਦਾਂ ਮੈਂ ਦੇਖਦਾ ਕਿ ਟ੍ਰੈਫਿਕ ਪੁਲਿਸ ਨੂੰ ਛਤਰੀਆਂ ਦੇ ਦਿੱਤੀਆਂ, ਉਹਨਾਂ ਦੇ ਕੈਬਿਨ ਬਣਾ ਦਿੱਤੇ, ਇਸ ਤਰ੍ਹਾਂ ਹੀ ਇਹਨਾਂ ਚੀਜ਼ਾਂ ਦੇ ਵਿੱਚ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਸੀਨੀਅਰ ਜਿਹੜਾ ਵੀ ਉਸ ਸ਼ਹਿਰ ਦਾ ਇੰਚਾਰਜ ਹੈ, ਤੇ ਉਹਦੀ ਰਿਸਪੌਂਸਿਬਿਲਟੀ ਬਣਦੀ ਕਿ ਟਾਈਮ ਸਿਰ ਉਹਨਾਂ ਨੂੰ ਖਾਣਾ ਮਿਲੇ, ਟਾਈਮ ਸਿਰ ਉਹਨਾਂ ਨੂੰ ਚਾਹ ਮਿਲੇ, ਪਰ ਉਹ ਨਹੀਂ ਦਿੱਤਾ ਜਾਂਦਾ। ਉਹ ਜਿਹੜੀਆਂ ਚੀਜ਼ਾਂ ਗਲਤ ਨੇ, ਇਸ ਚੀਜ਼ ਨੂੰ ਸਬਆਰਡੀਨੇਟਸ ਦੇ ਉੱਤੇ, ਮੈਂ ਕਿ ਫੋਰਸਿਸ ਦੇ ਉੱਤੇ ਮਾੜਾ ਅਸਰ ਜਾਂਦਾ।
ਲਾਸਟ ਸਵਾਲ, ਟ੍ਰੈਫਿਕ ਪੁਲਿਸ ਤੇ ਵੀ ਅਸੀਂ ਥੋੜੀ ਚਰਚਾ ਕਰਨਾ ਚਾਹਾਂਗੇ ਕਿ ਟ੍ਰੈਫਿਕ ਪੁਲਿਸ ਜਿਸ ਤਰੀਕੇ ਨਾਲ ਵਰਕ ਕਰ ਰਹੀ ਹੈ, ਜਿਹੜੇ ਹਰ ਟਾਈਮ ਵਿਅਸਤ ਰਹਿਣ ਵਾਲੇ ਜਿਹੜੇ ਚੌਂਕ ਨੇ, ਅਗਰ ਅੰਮ੍ਰਿਤਸਰ ਦੀ ਹੀ ਗੱਲ ਕੀਤੀ ਜਾਵੇ, ਪੁਤਲੀ ਘਰ, ਗੋਲਡਨ ਟੈਂਪਲ ਵੱਲ ਅਗਰ ਹਾਲ ਗੇਟ ਦੀ ਗੱਲ ਕੀਤੀ ਜਾਵੇ, ਇਸ ਤਰ੍ਹਾਂ ਦੇ ਜਿਹੜੇ ਚੌਂਕ ਨੇ, ਜ਼ਿਆਦਾਤਰ ਇੱਥੇ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ, ਬੱਸ ਸਟੈਂਡ ਹੈ, ਔਰ ਕਾਫੀ ਮਿਹਨਤ ਜਿਹੜੀ ਹੈ ਇਹਨਾਂ ਨੂੰ ਕਰਨੀ ਪੈਂਦੀ ਹੈ, ਕਾਫੀ ਜਦੋਜਹਿਦ ਕਰਨੀ ਪੈਂਦੀ ਹੈ ਕਿ ਟ੍ਰੈਫਿਕ ਜਿਹੜੀ ਉਹ ਸਹੀ ਵਿਵਸਥਾ ਨਾਲ ਚੱਲਦੀ ਰਹੇ। ਅੰਮ੍ਰਿਤਸਰ ਦੀ ਟ੍ਰੈਫਿਕ ਵਿਵਸਥਾ ਦੇ ਲਈ ਵੀ ਕੋਈ ਇਸ ਤਰ੍ਹਾਂ ਦਾ ਅਲੱਗ ਉਪਰਾਲਾ ਜਿਹਾ ਹੋਣਾ ਚਾਹੀਦਾ ਕਿ
ਦੇਖੋ ਮੁਕੇਸ਼ ਜੀ, ਗੱਲ ਇਸ ਤਰ੍ਹਾਂ ਹੈ ਕਿ ਇਹਦੇ ਵਾਸਤੇ ਫੋਰਸ ਹੀ ਇੱਕ ਅਲੱਗ ਬਣੀ ਹੋਣੀ ਚਾਹੀਦੀ ਹੈ।
ਭਾਵੇਂ ਇਹਦੇ ਵਿੱਚ ਰਿਟਾਇਰਡ ਪੁਲਿਸ ਅਫਸਰਾਂ ਦੀ ਫੋਰਸ ਬਣਾ ਲਏ ਜਾਂ ਕਾਰਪੋਰੇਸ਼ਨ ਆਪਣੀ ਇੱਕ ਫੋਰਸ ਕ੍ਰੀਏਟ ਕਰ ਲਏ ਕਿ ਉਹਦੇ ਵਿੱਚ ਸਿਰਫ ਟ੍ਰੈਫਿਕ ਹੀ ਨਾ ਦੇਖਿਆ ਜਾਵੇ, ਸ਼ਹਿਰ ਦੀ ਸਫਾਈ, ਕੂੜਾ ਕਰਕਟ, ਟ੍ਰੈਫਿਕ ਕੰਟਰੋਲ। ਜੀ। ਠੀਕ ਹੈ, ਜਿਨ੍ਹਾਂ ਨੂੰ ਜਿਹੜੇ ਚਲਾਨ ਕੱਟੇ ਜਾਂਦੇ ਨੇ, ਉਸ ਅਮਾਉਂਟ ਦੇ ਵਿੱਚੋਂ ਹੀ ਉਹਨਾਂ ਨੂੰ ਸੈਲਰੀਜ਼ ਦਿੱਤੀਆਂ ਜਾਣ। ਜੀ। ਅਲੱਗ, ਭਾਵੇਂ ਕਾਰਪੋਰੇਸ਼ਨ ਡਿਪਾਰਟਮੈਂਟ ਆਪਣੀ ਇੱਕ ਫੋਰਸ ਤਿਆਰ ਕਰ ਲੇ ਕਿ ਉਹਨਾਂ ਦੀ ਜ਼ਿੰਮੇਵਾਰੀ ਕਿ ਹਾਂ ਵੀ ਜੇ ਜਾਮ ਲੱਗਾ ਤੇ ਤੁਹਾਡੀ ਸੁਣਵਾਈ ਹੋ ਜਾਣੀ ਹੈ, ਕਲਾਸ ਲੱਗ ਜਾਣੀ ਹੈ। ਬਿਲਕੁਲ। ਸੋ ਇੰਨੇ ਬੰਦੇ ਆਪਾਂ ਲਗਾ ਦੇਣੇ, ਚਾਰ ਚਾਰ ਛੇ ਛੇ ਬੰਦੇ ਇੱਕ ਇੱਕ ਚੌਂਕ ਦੇ ਵਿੱਚ, ਟ੍ਰੈਫਿਕ ਫੇਰ ਵੀ ਕੰਟਰੋਲ ਨਹੀਂ ਹੁੰਦਾ, ਕਿਉਂਕਿ ਸਾਡੇ Punjab ਦੇ ਲੋਕਾਂ ਨੂੰ ਟ੍ਰੈਫਿਕ ਸੈਂਸ ਵੀ ਨਹੀਂ ਹੈ। ਮੈਂ ਸਿੱਧੀ ਗੱਲ ਕਹਿਣਾ ਚਾਹਾਂਗਾ, ਜਦੋਂ ਅਸੀਂ ਚੰਡੀਗੜ੍ਹ ਜਾਂਦੇ ਹਾਂ, ਉਦੋਂ ਅਸੀਂ ਡਿਸਪਲਿਨਡ ਹੋ ਜਾਂਦੇ ਹਾਂ, ਠੀਕ ਹੈ, ਤੇ ਜਦੋਂ ਅਸੀਂ ਇੱਥੇ ਆਪਣੇ ਪਿਓ ਦੀ ਸੜਕ ਸਮਝਦੇ, ਜਿੱਥੇ ਮਰਜ਼ੀ ਗੱਡੀ ਖਿਲਾਰ ਦਿੱਤੀ, ਜਿੱਥੋਂ ਮਰਜ਼ੀ ਗੱਡੀ ਵਾੜ ਲਈ ਵਿੱਚੋਂ।
ਪਾਰਕਿੰਗ ਸੈਂਸ ਨਹੀਂ ਮਿਲਦਾ।
ਦੇਖੋ, ਪਾਰਕਿੰਗ ਤੇ ਸਾਡੇ ਹੈ ਹੀ ਨਹੀਂ ਨੇ। ਪਹਿਲੇ ਸਭ ਤੋਂ ਵੱਡੀ ਗੱਲ, ਕਾਰਪੋਰੇਸ਼ਨ ਇੰਪਰੂਵਮੈਂਟ ਟਰਸਟ ਨੂੰ ਮਿਲ ਕੇ ਪਾਰਕਿੰਗ ਕ੍ਰੀਏਟ ਕਰਨੀਆਂ ਚਾਹੀਦੀਆਂ, ਜਿਹੜੀਆਂ ਹੁਣ ਮੰਨ ਲਓ ਕਿ ਜੀਟੀ ਰੋਡ ਦੇ ਉੱਤੇ ਇੱਕ ਬੱਸਾਂ ਵਾਸਤੇ ਕੋਰੀਡੋਰ ਬਣਾਇਆ ਸੀ ਇਹਨਾਂ ਨੇ, ਉਹ ਕਿਸੇ ਕੰਮ ਨਹੀਂ ਹੈ। ਹੁਣ ਸਾਡੇ ਅੰਮ੍ਰਿਤਸਰ ਵਿੱਚ ਇੰਨਾ ਜ਼ਿਆਦਾ ਥ੍ਰੀ ਵੀਲਰ ਹੈ, ਮੋਰ ਦੈਨ ਮਕੀ 30,000 ਤੋਂ ਉੱਤੇ ਹੋ ਗਿਆ ਥ੍ਰੀ ਵੀਲਰ।
ਦੇਖੋ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਜਿੱਥੇ, ਕਿਉਂਕਿ ਜ਼ਿਆਦਾਤਰ ਐਕਸੀਡੈਂਟ ਦਾ ਕਾਰਨ ਵੀ ਜਿਹੜੇ ਨੇ ਉਹ ਥ੍ਰੀ ਵੀਲਰ। ਹੁਣ ਤਾਂ ਈ ਰਿਕਸ਼ਾ ਜਿਹੜੀ ਉਹ ਬਹੁਤ ਜਿਹੜੀ ਇਹ ਸਮੱਸਿਆ ਬਣੀ ਹੋਈ ਹੈ। ਤੇ ਅਗਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਜਿਹੜੇ ਅੰਦਰੂਨੀ ਰਸਤੇ ਨੇ, ਉਹਨਾਂ 'ਚ ਵੀ ਜਿੱਥੇ ਕੋਈ ਟੂ ਵੀਲਰ ਦਾ ਵੀ ਕਾਫੀ ਮੁਸ਼ਕਲ ਹੁੰਦੀ, ਉੱਥੇ ਵੀ ਈ ਰਿਕਸ਼ਾ ਜਿਹੜੀ ਉਹ ਐਂਟਰ ਹੋ ਰਹੀ ਹੈ।
ਮੁਕੇਸ਼ ਜੀ, ਸਭ ਤੋਂ ਵੱਡੀ ਪ੍ਰੋਬਲਮ ਪਤਾ ਕੀ ਹੈ? ਯੂਨੀਅਨਸ। ਜਦੋਂ ਯੂਨੀਅਨਸ ਬਣ ਜਾਂਦੀਆਂ ਨੇ, ਉਦੋਂ ਇਹ ਧਰਨਾ ਮਾਰ ਕੇ ਬਹਿ ਜਾਂਦੇ ਨੇ ਕਿ ਜੇ ਅਸੀਂ 50, 100 ਥ੍ਰੀ ਵੀਲਰ ਫੜ ਲਏ, ਹਾਂਜੀ, ਤੇ ਉਹਦੇ ਕਰਕੇ ਸਭ ਤੋਂ ਵੱਡੀ ਮੁਸ਼ਕਲ ਇਹ ਆਉਂਦੀ ਹੈ।
ਅਗਰ ਪੁਲਿਸ ਕਾਰਵਾਈ ਕਰਦੀ।
ਹਾਲੇ ਇੱਥੇ ਮੈਡਮ ਟ੍ਰੈਫਿਕ ਦੇ ਹੈਗੇ ਨੇ ਅਮਨਦੀਪ ਕੌਰ। ਜੀ। ਠੀਕ ਹੈ, ਉਹਨਾਂ ਨੇ ਬਹੁਤ ਸੁਧਾਰ ਲਿਆਂਦਾ। ਉਹ ਆਪ ਪੈਦਲ ਚੱਲਦੇ ਨੇ, ਇਹ ਨਹੀਂ ਕਿ ਗੱਡੀ ਤੇ ਬਹਿ ਕੇ ਕੰਮ ਕਰਦੇ ਨੇ, ਪੈਦਲ ਚੱਲ ਕੇ ਜਿੱਥੇ ਲੋੜ ਪਏ ਖੁਦ ਕੰਟਰੋਲ ਕਰਦੇ ਨੇ ਖੜੇ ਹੋ ਕੇ। ਇੱਕ ਸੀਨੀਅਰ ਅਫਸਰ ਖੁਦ ਕੰਟਰੋਲ ਕਰ ਰਿਹਾ, ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਉਹਦੇ ਵਿੱਚ ਨਾਲ ਨਾਲ ਸਾਡੇ ਲੋਕਾਂ ਦਾ ਵੀ ਫਰਜ਼ ਹੈ। ਹੁਣ ਜੇ ਤੁਸੀਂ ਥ੍ਰੀ ਵੀਲਰ ਚਲਾਣਾ ਹੀ ਨੇ, ਜਿਹੜਾ ਹੁਣ ਜੀਟੀ ਰੋਡ ਦੇ ਉੱਤੇ ਵਿਚਕਾਰ ਕੋਰੀਡੋਰ ਬਣਿਆ ਜਿਹੜਾ ਬੱਸਾਂ ਦਾ, ਉਹਦੇ ਵਿੱਚ ਲਾ ਦਿੱਤੇ ਜਾਣ ਕਿ ਬਾਹਰ ਆਣਾ ਹੀ ਨਹੀਂ ਚਾਹੀਦਾ ਥ੍ਰੀ ਵੀਲਰ। ਉਹਨਾਂ ਨੇ ਪੁਆਇੰਟਸ ਬਣਾ ਲਏ। ਹੁਣ ਥ੍ਰੀ ਵੀਲਰ ਤਾਂ ਹੈ ਕਿ ਜਿੱਥੇ ਮਰਜ਼ੀ ਖਿਲਾਰ ਦਿਓ, ਚਲੋ ਉਹਨਾਂ ਨੇ ਵੀ ਰੋਟੀ ਕਮਾਣੀ ਹੈ, ਖਾਣੀ ਹੈ, ਪਰ ਇਹ ਥੋੜਾ ਕਿ ਤੁਸੀਂ ਇਨਡਿਸਪਲਿਨਡ ਹੋ ਕੇ ਥ੍ਰੀ ਵੀਲਰ ਚਲਾਓ। ਉਹ ਚੀਜ਼ਾਂ ਤੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਉਹਨਾਂ ਦੇ ਦੇਖੋ ਕੋਈ ਲਾਇਸੈਂਸ ਨਹੀਂ ਹੈ, ਕੋਈ ਪੇਪਰਸ ਨਹੀਂ ਹੈ, ਕੋਈ ਮਾਰਕਿੰਗ ਜਾਂ ਤੇ ਟੈਗਿੰਗ ਹੋਵੇ ਕਿ ਇਹ ਵਾਲੇ ਰੰਗ ਵਾਲੇ ਇਸ ਪਾਸੇ ਚੱਲਣਗੇ, ਇਹ ਰੰਗ ਵਾਲੇ ਇਸ ਪਾਸੇ ਚੱਲਣਗੇ। ਜੀ। ਪਰ ਉਹ ਇੱਕ ਦੂਜੇ ਦੇ ਵਿੱਚ ਵਾੜ ਕੇ ਥ੍ਰੀ ਵੀਲਰ, ਈ ਰਿਕਸ਼ਾ, ਸਾਰਾ ਟ੍ਰੈਫਿਕ ਜਾਮ ਕਰ ਦਿੱਤਾ ਜਾਂਦਾ, ਜਿਸ ਕਰਕੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਤਾਂ ਇੱਕ ਜਿਹੜਾ ਅਸੀਂ ਗੱਲ ਕਰੀਏ ਜੇ ਟ੍ਰੈਫਿਕ ਦੇ ਨਾਲ ਨਾਲ ਇਨਕਰੋਚਮੈਂਟ ਦੀ ਸਮੱਸਿਆ ਜਿਹੜੀ ਹੈ, ਉਹ ਬਹੁਤ ਹੈ ਔਰ ਕਾਰਪੋਰੇਸ਼ਨ ਦੀ ਡਿਊਟੀ ਹੋਣ ਦੇ ਬਾਵਜੂਦ ਵੀ ਜਿਹੜੀ ਅੰਮ੍ਰਿਤਸਰ ਦੇ ਟ੍ਰੈਫਿਕ ਐਸਪੀ ਅਮਨਦੀਪ ਕੌਰ ਹੈ, ਉਹ ਇਨਕਰੋਚਮੈਂਟ ਵੱਲ ਕਾਫੀ ਐਕਟਿਵ ਨੇ। ਉਹ ਕਾਫੀ ਇਨਕਰੋਚਮੈਂਟ ਜਿਹੜੀ ਉਹਨਾਂ ਨੂੰ ਹਟਾਈ ਜਾਂਦੇ ਆ, ਪਰ ਜਿਵੇਂ ਨਿਕਲ ਕੇ ਜਾਂਦੇ, ਫਿਰ ਦੁਕਾਨਦਾਰ ਵਾਪਸ ਜਿਹੜੀ ਇਨਕਰੋਚਮੈਂਟ ਕਰ
ਮੈਂ ਉਹੀ ਗੱਲ ਕਹੀ ਕਿ ਜਿਹੜਾ ਪੋਲੀਟੀਕਲ ਸਾਡਾ ਸੈਟਅਪ ਹੈ ਨਾ, ਸਿਫਾਰਿਸ਼, ਕਿ ਜੇ ਉਹਨਾਂ ਇੱਕ ਦਿਨ ਚੁੱਕ ਦਿੱਤਾ, 2 ਦਿਨ ਚੁੱਕ ਦਿੱਤਾ, 4 ਦਿਨ ਚੁੱਕ ਦਿੱਤਾ, ਫਿਰ ਉੱਤੋਂ ਪ੍ਰੈਸ਼ਰ ਪੈ ਜਾਣਾ ਕਿ ਚਲੋ ਜੀ, ਇਹਨਾਂ ਨੂੰ ਇਗਨੋਰ ਕਰ ਦਿਓ। ਜਿਹੜੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਸਾਨੂੰ ਆਪ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਸਮਝਣਾ ਚਾਹੀਦਾ ਹੈ ਕਿ ਅਸੀਂ ਆਪਣੀਆਂ ਸੜਕਾਂ ਛੋਟੀਆਂ ਕਰਦੇ ਪਏ ਹਾਂ ਕਿ ਆਪਾਂ ਇਨਕਰੋਚਮੈਂਟ ਨਾ ਕਰੀਏ। ਪਰ ਇਸ ਚੀਜ਼ ਦੇ ਉੱਤੇ ਵੀ ਕਾਰਪੋਰੇਸ਼ਨ ਵੱਲੋਂ ਵੀ ਬਹੁਤ ਸਖਤ ਕਦਮ ਉਠਾਉਣਾ ਚਾਹੀਦਾ। ਦੇਖੋ, ਇੰਨੀਆਂ ਰੇਹੜੀਆਂ ਲੱਗੀਆਂ ਨੇ, ਯੂਪੀ ਬਿਹਾਰ ਤੋਂ ਇੰਨੇ ਭਈਆ ਲੋਕ ਆ ਗਏ ਨੇ, ਜਿਨ੍ਹਾਂ ਨੇ ਫਰੂਟ ਦੀਆਂ ਰੇਹੜੀਆਂ, ਹੋਰ ਕਈ ਟਾਈਪ ਦੀਆਂ ਰੇਹੜੀਆਂ ਲਗਾਈਆਂ ਨੇ। ਇੱਕ ਦਿਨ ਚੁੱਕ ਕੇ ਲੈ ਜਾਣਗੇ, ਅਗਲੇ ਦਿਨ ਉਹੀ ਛੁਡਵਾ ਕੇ ਫੇਰ ਵਾਪਸ ਉੱਥੇ ਹੀ ਆ ਜਾਂਦੇ ਨੇ। ਹੁਣ ਕਿਸੇ ਨੂੰ ਇਹ ਕਹਿਣਾ ਕਿ ਹਾਂਜੀ ਯਾਰ, ਇੱਥੇ ਰੇਹੜੀ ਨਾ ਲਗਾ, ਉਹ ਖਾਣ ਨੂੰ ਪੈਂਦਾ ਅੱਗੋਂ, ਠੀਕ ਹੈ, ਫਿਰ ਮਹੀਨੇ ਲੱਗ ਜਾਂਦੇ ਨੇ, ਉਹਦੇ ਵਿੱਚ ਕਰਪਸ਼ਨ ਚੱਲਦੀ ਹੈ। ਸੋ ਇਹ ਚੀਜ਼ਾਂ ਦੇ ਉੱਤੇ ਬਹੁਤ ਸਖਤੀ ਦੇ ਨਾਲ ਅਮਲ ਹੋਣਾ ਚਾਹੀਦਾ ਹੈ। ਇਹ ਤੇ ਕਾਰਪੋਰੇਸ਼ਨ ਦੀ ਡਿਊਟੀ ਆ, ਇੰਪਰੂਵਮੈਂਟ ਟਰਸਟ ਦੀ ਡਿਊਟੀ ਆ। ਹਾਲੇ ਪਿੱਛੇ ਭਿਖਾਰੀਆਂ ਦਾ ਵੀ ਕਾਫੀ ਵੱਧ ਗਿਆ ਸੀ, ਹੁਣ ਘਟਿਆ, ਪਰ ਹੁਣ ਫੇਰ ਵਧਣਾ ਸ਼ੁਰੂ ਹੋ ਗਿਆ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਸਾਡਾ ਪੁਲਿਸ ਡਿਪਾਰਟਮੈਂਟ ਨੂੰ ਕ੍ਰਾਈਮ ਕੰਟਰੋਲ ਕਰੇ, ਲਾਅ ਐਂਡ ਆਰਡਰ ਸਿਚੁਏਸ਼ਨ ਦੇਖੇ, ਟ੍ਰੈਫਿਕ ਕੰਟਰੋਲ ਕਰੇ। ਹੁਣ ਬਦਨਾਮੀ ਤਾਂ ਪੁਲਿਸ ਨੂੰ ਦੇ ਦਿੱਤੀ ਜਾਂਦੀ ਹੈ ਕਿ ਯਾਰ, ਟਾਈਮ ਸਿਰ ਪੁਲਿਸ ਨਹੀਂ ਪਹੁੰਚੀ, ਠੀਕ ਹੈ। ਉਹ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਮੁਸ਼ਕਲ ਹੋ ਜਾਂਦੀ ਹੈ ਤੇ ਉਹ ਨਹੀਂ ਹੋਣੀ ਚਾਹੀਦੀ। ਤੇ ਟਾਈਮ ਦੇ ਨਾਲ ਨਾਲ ਇਹਨਾਂ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਣਾ ਚਾਹੀਦਾ। ਤੇ so let's hope for the best ਕਿ ਜੇ ਹਰ ਇੱਕ ਡਿਸਟ੍ਰਿਕਟ ਵਿੱਚ ਅਲੱਗ ਹੀ DGP ਲਗਾ ਦਿੱਤਾ ਜਾਵੇ ਤੇ ਜ਼ਿਆਦਾ ਚੰਗਾ ਹੈ, ਤੇ ਉਹਦੇ ਨਾਲ ਹੋ ਸਕਦਾ ਹੈ ਕਿ ਸ਼ਾਇਦ ਕੋਈ ਇੰਪਰੂਵਮੈਂਟ ਆ ਜਾਏ।
ਸ਼ੁਕਰੀਆ ਸਰ।
Thank you ਜੀ।
ਜੀ ਬਿਲਕੁਲ, ਅਸੀਂ ਗੱਲਬਾਤ ਕੀਤੀ ਹੈ ਪੰਜਾਬ ਪੁਲਿਸ ਤੇ ਔਰ ਨਾਲ ਹੀ ਅਸੀਂ ਗੱਲਬਾਤ ਕੀਤੀ ਹੈ ਟ੍ਰੈਫਿਕ ਸਮੱਸਿਆ ਨੂੰ ਲੈ ਕੇ। ਹਰ ਸ਼ਹਿਰ ਦੇ ਵਿੱਚ ਜਿਹੜੀ ਹੈ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਕਾਫੀ ਬਣੀ ਆ ਔਰ ਦੂਸਰੀ ਤਰਫ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ DGP, 20 ਦੇ ਕਰੀਬ ਜਿਹੜੇ Punjab ਦੇ ਵਿੱਚ DGP ਜਿਹੜੇ ਅਪੁਆਇੰਟ ਕੀਤੇ ਹੋਏ ਨੇ ਔਰ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਕਿਸਮ ਦਾ ਹਰ ਡਿਸਟ੍ਰਿਕਟ ਦੇ ਉੱਪਰ ਇੱਕ DGP ਹੈ ਔਰ ਕ੍ਰਾਈਮ ਰੇਸ਼ੋ ਜਿਹੜੀ ਹੈ, ਉਹ ਗ੍ਰਾਫ ਜਿਹੜਾ ਹੈ ਉਹ ਵੱਧ ਗਿਆ ਹੈ। ਕੀ ਕਾਰਨ ਨੇ? ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਵਿਗੜਦੀ ਜਾ ਰਹੀ ਹੈ। ਕਿਆ ਪੋਲੀਟੀਕਲ ਪ੍ਰੈਸ਼ਰ ਹੈ?